ਨੈਸ਼ਨਲ ਹਾਈਵੇ 52 ਉੱਪਰ ਪਾਤੜਾਂ ਤੋਂ ਸੰਗਰੂਰ ਜਾ ਰਹੇ ਛੋਟੇ ਹਾਥੀ ਦੇ ਡਰਾਈਵਰ ਵੱਲੋਂ ਕੁੱਤੇ ਨੂੰ ਬਚਾਉਂਦਿਆਂ ਵਾਹਨ ਪਲਟ ਗਿਆ। ਅੱਗ ਲੱਗਣ ਕਾਰਨ ਸਮਾਨ ਸਮੇਤ ਵਾਹਨ ਹੋਇਆ ਸੁਆਹ। ਡਰਾਈਵਰ ਨੂੰ ਹਸਪਤਾਲ ਦਾਖਲ ਕਰਵਾਇਆ। ਸਮਾਂ ਰਹਿੰਦਿਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਬੁਝਾਈ। ਵਾਹਨ ਦੇ ਫਿਊਲ ਟੈਂਕ ਵਿੱਚ CNG ਭਰਿਆ ਹੋਣ ਤੇ ਵੱਡਾ ਹਾਦਸਾ ਹੋਣੋਂ ਟਲਿਆ। ਕੁਝ ਗਜ ਦੂਰੀ ਤੇ ਸੀ ਪੈਟਰੋਲ ਪੰਪ। ਪੁਲਿਸ ਪ੍ਰਸ਼ਾਸਨ ਵੱਲੋਂ ਮੌਕੇ ਤੇ ਪਹੁੰਚ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਟ੍ਰੈਫਿਕ ਨੂੰ ਡਾਇਵਰਟ ਕੀਤਾ।
ਸਾਨੂੰ ਇਹ ਪਤਾ ਲੱਗਿਆ ਕਿ ਘਰਾਟ ਦੇ ਨੇੜੇ ਜਿਹੜੀ ਇੱਕ ਗੱਡੀ ਨੂੰ ਅੱਗ ਲੱਗ ਗਈ ਆ। ਅਸੀਂ ਮੌਕੇ ਤੇ ਪਹੁੰਚੇ ਆ ਤੇ ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਦੀ ਮਦਦ ਨਾਲ ਜਿਹੜੀ ਅੱਗ ਤੇ ਕੰਟਰੋਲ ਕਰ ਲਿਆ। ਕੋਈ ਜਾਨੀ ਮਾਲੀ ਜਿਹੜਾ ਜਾਨੀ ਨੁਕਸਾਨ ਦਾ ਬਚਾ ਰਿਹਾ, ਮਾਲੀ ਨੁਕਸਾਨ ਹੋਇਆ, ਉਹ ਜਿਹੜੀ ਹੈਗੀ ਹੈ ਪ੍ਰੋਸੀਡਿੰਗ ਦਾ। ਦੇਖੋ, ਮਤਲਬ ਪਹਿਲਾਂ ਹੋਇਆ ਸਾਡੇ ਤੋਂ ਆਉਣ ਤੋਂ, ਪ੍ਰੋਸੀਡਿੰਗ ਕਰ ਰਹੇ ਹਾਂ ਅਸੀਂ, ਦੇਖ ਰਹੇ ਹਾਂ ਕਿ ਕਿੱਦਾਂ ਹੋਇਆ ਇਹ, ਉਹ ਸਾਰੀ ਅੱਗੇ ਕਰ। ਜਿਹੜੀ ਆ ਰਹੀ ਸੀਗੀ ਜੀ ਆਪਣੀ ਪਾਤੜਾਂ ਵਾਲੀ ਸਾਈਡ ਤੋਂ ਆ ਰਹੀ ਸੀ ਤੇ ਸੰਗਰੂਰ ਵੱਲ ਨੂੰ ਜਾ ਰਹੀ ਸੀਗੀ ਤੇ ਘਰਾਟ ਦੇ ਨੇੜੇ ਜਿਹੜਾ ਪੰਪ ਆ, ਇਹਦੇ ਸਾਹਮਣੇ ਕੋਈ ਜਿਹੜਾ ਪ੍ਰਾਈਮਾ ਫੇਸੀ ਆ, ਸਾਨੂੰ ਪਤਾ ਲੱਗਿਆ ਕਿ ਕੋਈ ਕੁੱਤਾ ਵਗੈਰਾ ਆਣ ਕਰਕੇ ਕੰਟਰੋਲ ਗੱਡੀ ਦਾ ਜਿਹੜਾ ਖੋਇਆ ਗਿਆ, ਜਿਸ ਕਾਰਨ ਇਹਦੇ 'ਚ ਜੋ ਜਲਨਸ਼ੀਲ ਪਦਾਰਥ ਸੀ, ਜਿੱਦਾਂ ਲਾਈਟਰ ਵਗੈਰਾ ਸੀਗੇ, ਉਹ ਵਿੱਚ ਹੈਗੇ ਸੀਗੇ ਇਹਦੇ, ਜਿਸ ਕਾਰਨ ਜਿਹੜੀ ਅੱਗ ਨੇ ਮਤਲਬ ਅੱਗ ਫੜ ਲਈ ਆ ਉਹਨੇ। ਉਹ ਕਰ ਰਹੇ ਹਾਂ ਜੀ ਅਸੀਂ। ਹਲੇ ਜਿਹੜੀ ਸਾਡੀ ਪਹਿਲੀ ਮੁੱਢਲੀ ਸੀਗੀ ਉਹ ਕਿ ਅੱਗ ਤੇ ਕੰਟਰੋਲ ਕੀਤਾ ਜਾਵੇ ਤੇ ਜਿਹੜਾ ਡਰਾਈਵਰ ਆ ਉਹਨੂੰ ਹਸਪੀਟਲ ਪਹੁੰਚਾਇਆ ਜਾਵੇ। ਉਹ ਅਸੀਂ ਕਰਤਾ, ਜਿਹੜਾ ਆਪਣਾ ਡਰਾਈਵਰ ਆ ਉਹਨੂੰ ਹਸਪੀਟਲ ਭੇਜ ਦਿੱਤਾ ਤੇ ਅੱਗ ਤੇ ਕੰਟਰੋਲ ਕਰ ਲਿਆ ਅਸੀਂ। ਸਾਹਮਣੇ ਹੀ ਸੀਗਾ ਪੰਪ, ਪੰਪ ਦੇ ਸਾਹਮਣੇ ਹੀ ਲੱਗੀ ਹੈ। ਇਹ ਤਾਂ ਹੈਗਾ ਕੋਈ ਜਿਹੜਾ ਨੁਕਸਾਨ ਆ।
ਸਰ, ਇਹ ਵੀ ਜਾਣਕਾਰੀ ਮਿਲੀ, ਉਹਦੇ ਵਿੱਚ ਫਿਊਲ ਹੈ ਜਿਹੜਾ CNG ਸੀਗਾ।
ਹਾਂ, ਉਹ ਦੇਖ ਰਹੇ ਹਾਂ ਜੀ ਅਸੀਂ, ਉਹ ਪਤਾ ਕਰ ਰਹੇ ਹਾਂ ਕਿ ਕਿਹੜਾ ਫਿਊਲ।
ਮੈਂ Sahib Singh, fireman, fire station Sunam ਤੋਂ, ਜੋ ਕਿ ਸਾਨੂੰ ਤਕਰੀਬਨ 2:30 ਵਜੇ ਦੇ ਕਰੀਬ ਸੂਚਨਾ ਮਿਲੀ ਕਿ ਸੂਲਰ ਘਰਾਟ ਜਿਹੜਾ ਮੇਨ ਰੋਡ ਹੈ ਦਿੜਬੇ ਵਾਲਾ, ਉਹਦੇ ਤੇ ਗੱਡੀ ਨੂੰ ਅੱਗ ਲੱਗੀ ਹੋਈ ਹੈ, CNG ਗੱਡੀ ਨੂੰ। ਸੋ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਤੇ ਤੁਰੰਤ ਫਾਇਰ ਟੈਂਡਰ ਜਿਹੜਾ ਉਹ ਟਰਨ ਆਊਟ ਕੀਤਾ ਦਫ਼ਤਰੋਂ ਤੇ ਤਕਰੀਬਨ ਅਸੀਂ ਮੈਕਸੀਮਮ ਮੈਂ ਲਾ ਲਓ ਵੀ 10 ਤੋਂ 15 ਮਿੰਟ ਦੇ ਵਿੱਚ ਵਿੱਚ ਪਹੁੰਚ ਗਏ ਤੇ ਮੌਕੇ ਤੇ ਆ ਕੇ ਸਾਡੇ ਮੁਲਾਜ਼ਮਾਂ ਨੇ, ਸਾਰੇ ਸਮੂਹ ਸਟਾਫ ਨੇ ਬਹੁਤ ਹੀ ਸ਼ਿੱਦਤ ਤੇ ਮਿਹਨਤ ਦੇ ਨਾਲ ਅੱਗ ਤੇ ਕਾਬੂ ਪਾਇਆ। ਸੋ ਬਾਕੀ
ਟੈਂਡਰ ਕਿੱਥੋਂ ਕਿੱਥੋਂ ਪਹੁੰਚੇ ਸੀਗੇ ਜੀ?
ਸਰ, ਟੈਂਡਰ ਇੱਕ ਸੁਨਾਮ ਤੋਂ ਹੈ, ਸੁਨਾਮ ਫਾਇਰ ਸਟੇਸ਼ਨ ਤੋਂ, ਇੱਕ ਸੰਗਰੂਰ ਫਾਇਰ ਸਟੇਸ਼ਨ ਤੋਂ।
ਤੇ ਸਰ, ਇੱਥੇ ਜਿਹੜੀ ਗੱਡੀ ਸੀਗੀ, ਇਹਦੇ ਵਿੱਚ ਕੀ ਲੋਡ ਸੀਗਾ, ਕਿੱਧਰੋਂ ਕਿੱਧਰ ਜਾ ਰਹੀ ਸੀ, ਕੋਈ ਜਾਣਕਾਰੀ ਮਿਲੀ ਹੋਵੇ ਤੁਹਾਨੂੰ?
ਸਰ, ਇਹ ਵੈਸੇ ਇਸ ਦਾ ਰੂਟ ਦਾ ਹਜੇ ਕੁਝ ਕਲੀਅਰ ਨਹੀਂ ਹੋਇਆ ਵੀ ਕਿੱਧਰੋਂ ਕਿੱਧਰ ਜਾ ਰਹੀ ਸੀ, ਬਟ ਇਹਦੇ ਵਿੱਚ ਜਿਹੜੇ ਲਾਈਟਰ ਸੀਗੇ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ, ਜਲਨਸ਼ੀਲ ਪਦਾਰਥ ਹੈ ਜਿਹੜਾ, ਤੇ ਉਹ ਸੀਗਾ ਲੋਡ, ਤੇ ਕੁਝ ਜਿਹੜੀ ਇਹ ਗੱਡੀ ਹੈ ਤੇ ਖੁਦ CNG ਗੱਡੀ ਸੀਗੀ, ਕਿਉਂਕਿ ਇਹ ਇੱਕ ਤਰ੍ਹਾਂ ਹਨਾ ਦੋਨੋਂ ਹੀ ਚੀਜ਼ਾਂ ਜਿਹੜੀਆਂ ਜਲਨਸ਼ੀਲ ਪਦਾਰਥ ਸੀਗੀਆਂ ਕਾਫੀ ਮਾਤਰਾ ਦੇ ਵਿੱਚ, ਇੱਕ ਐਂ ਜਿਹੜੀ ਐਕਸਪਲੋਸਿਵ ਜਿਹੜਾ ਇਹਦੇ 'ਚ ਚੀਜ਼ ਹੈ ਇਹ।
ਸਰ, ਤੁਹਾਨੂੰ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਕਿ ਪੈਟਰੋਲ ਪੰਪ ਕੁਝ ਗਜ ਦੀ ਦੂਰੀ ਤੇ ਹੈ।
ਹਾਂਜੀ, ਹਾਂ।
ਕਿਵੇਂ ਦੇਖਦੇ ਹੋ ਤੁਸੀਂ?
ਸਰ, ਇਹ ਵੀ ਦੇਖਿਆ ਜਾਂਦਾ ਕਿ ਪੈਟਰੋਲ ਪੰਪ ਨਜ਼ਦੀਕ ਹੈ ਤੇ ਵੱਡਾ ਹਾਦਸਾ ਹੋ ਸਕਦਾ ਸੀ, ਜੇਕਰ ਸਾਡੇ ਫਾਇਰ ਸਟੇਸ਼ਨ ਦੇ ਮੁਲਾਜ਼ਮ ਆ ਕੇ ਮੌਕੇ ਤੇ ਕਾਰਵਾਈ ਨਾ ਕਰਦੇ, ਨਾ ਅੱਗ ਤੇ ਕਾਬੂ ਪਾਉਂਦੇ, ਤਾਂ ਕੁਝ ਹੀ ਮਿੰਟਾਂ ਦੇ, ਕੁਝ ਹੀ ਘੰਟਿਆਂ ਦੇ ਵਿੱਚ ਵੱਡਾ ਹਾਦਸਾ ਹੋਣ ਦੀ ਸੰਭਾਵਨਾ ਸੀਗੀ। ਸੋ ਇੱਥੇ ਮੌਕੇ ਤੇ ਪਹੁੰਚੇ ਪ੍ਰਸ਼ਾਸਨ ਤੇ ਸਾਡੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ, ਫਾਇਰ ਸਟੇਸ਼ਨ ਸੁਨਾਮ ਦੇ ਸਾਰੇ ਮੁਲਾਜ਼ਮ ਤੇ ਫਾਇਰ ਸਟੇਸ਼ਨ ਸੰਗਰੂਰ ਦੇ ਮੁਲਾਜ਼ਮਾਂ ਦੀ ਜਿਹੜੀਆਂ ਟੀਮਾਂ ਇੱਥੇ ਵਰਕ ਕਰ ਰਹੀਆਂ ਨੇ, ਸੋ ਉਹਨਾਂ ਨੇ ਬਹੁਤ ਹੀ ਮਿਹਨਤ ਦੇ ਨਾਲ ਅੱਗ ਤੇ ਕੰਟਰੋਲ ਪਾਇਆ ਤੇ ਜਿਹੜਾ ਵੱਡਾ ਹਾਦਸਾ ਹੋਣ ਤੋਂ ਜਿਹੜਾ ਉਹ ਹੈ ਬਚਾਅ ਹੋਇਆ।
ਸਥਿਤੀ ਹੁਣ ਕਾਬੂ 'ਚ ਹੈ ਤੁਹਾਡੇ?
ਹਾਂਜੀ ਹਾਂ, ਸਥਿਤੀ ਸਰ ਬਿਲਕੁਲ ਕਾਬੂ 'ਚ ਹੈ, ਤੁਸੀਂ ਬਾਕੀ ਦੇਖ ਸਕਦੇ ਹੋ, ਹੈ ਨਾ।
ਸੀਐਨਜੀ ਜਿਹੜਾ ਕੋਈ ਖਤਰੇ ਤੋਂ ਬਾਹਰ ਹੈ ਜੀ?
ਖਤਰੇ ਤੋਂ ਬਾਹਰ ਹੈ, ਬਿਲਕੁਲ ਬਾਹਰ ਹੈ ਸਰ, ਕਿਉਂਕਿ ਅਸੀਂ ਖੁਦ ਜਾਂਚ ਕੀਤੀ, ਸੀਐਨਜੀ ਬਿਲਕੁਲ ਖਤਰੇ ਤੋਂ ਬਾਹਰ ਹੈ। ਸੋ ਹਜੇ ਵੀ ਅਸੀਂ ਜਿਹੜਾ ਮਤਲਬ ਕੰਟਰੋਲ ਕਰੀ ਜਾਂਦੇ ਹਾਂ, ਹਜੇ ਪ੍ਰੋਪਰਲੀ ਵਰਕ ਕਰਕੇ ਫਿਰ ਇੱਥੋਂ ਜਵਾਬੀ ਹੁਕਮ ਲੈ ਕੇ ਫਿਰ ਹੀ ਵਾਪਸ ਜਾਣਾ।
ਸ਼ੁਕਰੀਆ। ਕੀ ਨਾਮ ਹੈ ਜੀ?
ਜਸਵਿੰਦਰ ਸਿੰਘ ਜੀ।
ਅੱਜ ਰੋਡ ਤੇ ਗੱਡੀ ਨੂੰ ਅੱਗ ਲੱਗੀ ਹੈ, ਤੁਸੀਂ ਚਸ਼ਮਦੀਦ ਗਵਾਹ ਹੋ, ਕੀ ਦੇਖਿਆ ਤੁਸੀਂ ਨੇ?
ਸਾਨੇ ਮੌਕੇ ਤੇ ਦੇਖਿਆ ਜੀ ਇਹ ਹਾਦਸਾ ਜੀ। ਇਹ ਫੁੱਲ ਸਪੀਡ ਤੇ ਆ ਰਿਹਾ ਸੀ, ਇਹਦੇ ਮੂਹਰੇ ਕੁੱਤਾ ਆ ਗਿਆ ਜੀ। ਕੁੱਤੇ ਕਾਰਨ ਇਹਨੇ ਕੱਟ ਮਾਰਿਆ, ਕੱਟ ਮਾਰਨ ਕਾਰਨ ਸਾਡੀਆਂ ਇੱਧਰ ਕਾਰਾਂ ਖੜੀਆਂ ਸੀ, ਉਹਨਾਂ ਦੇ ਵਿੱਚ ਵੱਜ ਗਈ, ਇਹ ਪਲਟ ਗਿਆ। ਸਾਈਡ ਤੇ ਖੜੇ ਤੇ ਉਹ ਬਹੁਤ ਵੱਡਾ ਭਾਂਬੜ ਨਿਕਲਿਆ ਜੀ ਅੱਗ ਦਾ। ਲਾਈਟਰਾਂ ਦੇ ਪੜਾਕੇ ਵੀ ਬਹੁਤ ਪਏ, ਅਸੀਂ ਨੇ ਪਾਣੀ ਵੀ ਛਿੜਕਿਆ ਇਹਦੇ ਉੱਪਰ ਵੀ ਬੁਝੇ। ਜਦੋਂ ਫਿਰ ਜ਼ਿਆਦੇ ਵੱਧ ਗਈ ਅੱਗ ਜੀ, ਅਸੀਂ ਸਾਈਡ ਤੇ ਹਟ ਗਏ ਵੀ ਸੀਐਨਜੀ ਟੈਂਕ ਆ ਜੀ, ਕਿਤੇ ਫਟ ਜੇ। ਫਿਰ ਅਸੀਂ ਨੇ ਆਪਦੀਆਂ ਕਾਰਾਂ ਖਿੱਚੀਆਂ ਜੀ, ਸਟਾਰਟ ਕਰ ਕਰ ਪਰੇ ਕਰੀਆਂ, ਵਰਕਸ਼ਾਪ ਵੀ ਲਾ ਲਈ ਜੀ ਅਸੀਂ ਨੇ। ਫਿਰ ਵੀ ਰੇਤਾ ਰੂਤਾ ਮਾਰਿਆ। ਅਸੀਂ ਪੰਪ ਤੋਂ ਜਾ ਕੇ ਸਿਲੰਡਰ ਵੀ ਲੈ ਕੇ ਆਏ, ਉਹ ਵੀ ਚਲਾਇਆ ਜੀ, ਪਰ ਅੱਗ ਨਹੀਂ ਸਮਝ ਆਈ, ਜ਼ਿਆਦਾ ਤੇਜ਼ ਹੋ ਗਈ। ਫਿਰ ਅਸੀਂ ਖਹਿੜਾ ਛੱਡਤਾ ਜੀ ਇਹਦਾ। ਫਿਰ ਫਾਇਰ ਬ੍ਰਿਗੇਡ ਨੂੰ ਮਾਰਿਆ ਜੀ ਫੋਨ, ਉਹ ਵੀ ਬਹੁਤ ਲੇਟ ਆਈ ਜੀ।
ਕਿੰਨੇ ਸਮੇਂ ਬਾਅਦ ਆਈ ਹੈ ਫਾਇਰ ਬ੍ਰਿਗੇਡ?
ਫਾਇਰ ਬ੍ਰਿਗੇਡ ਆਈ ਆ ਜੀ ਘੱਟੋ ਘੱਟ 35 ਮਿੰਟਾਂ ਬਾਅਦ ਚੋਂ ਜੀ, 40 ਮਿੰਟਾਂ ਬਾਅਦ ਚੋਂ ਜੀ।
ਤੁਹਾਡੇ ਫੋਨ ਕਰਨ ਤੋਂ ਬਾਅਦ?
ਹਾਂਜੀ।
ਤੁਹਾਡੀ ਵਰਕਸ਼ਾਪ ਹੈ, ਕਾਹਦੀ ਵਰਕਸ਼ਾਪ ਹੈ?
ਇਹ ਡੈਂਟਿੰਗ ਪੈਂਟਿੰਗ ਦਾ ਕੰਮ ਕਰਦੇ ਆ ਜੀ ਅਸੀਂ।
ਇੱਥੇ ਤੁਹਾਡੀਆਂ ਵੀ ਬਾਹਰ ਗੱਡੀਆਂ ਖੜੀਆਂ?
ਹਾਂਜੀ, ਹਾਂਜੀ।
ਉਹਨਾਂ ਨੂੰ ਨੁਕਸਾਨ ਹੋਇਆ ਕੋਈ?
ਹਾਂਜੀ, ਇੱਕ ਦਾ ਡਸਟਰ ਬੈਕ ਸਾਈਡ ਤੋਂ ਖਤਮ ਕਰਤੀ ਜੀ, ਇੱਕ ਵਰਨਾ ਕਰਤੀ ਜੀ, ਗੋਡਾ ਉਹਦਾ ਚੱਕਤਾ ਫਰੰਟ ਤੋਂ ਹੀ, ਇੱਕ ਅਲਟੋ ਜੀ। ਪ੍ਰਸ਼ਾਸਨ ਤੋਂ ਇਹੀ ਮੰਗ ਆ ਜੀ, ਜਿਹੜੀ ਸਾਡੀ ਬਣਦੀ ਕਾਰਵਾਈ ਆ ਉਹ ਸਾਨੂੰ ਮਿਲ ਜੇ ਜੀ। ਠੀਕ ਹੈ ਜੀ, ਇਹ ਬਹੁਤ ਵੱਡਾ ਹਾਦਸਾ ਹੋਇਆ, ਅੱਗੇ ਵਾਸਤੇ ਵੀ ਪ੍ਰਸ਼ਾਸਨ ਨੂੰ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ, ਇਹਨਾਂ ਦਾ ਕੋਈ ਸੁਧਾਰ ਕਰਿਆ ਜਾਵੇ ਸੀਐਨਜੀ ਇਹਨਾਂ ਦਾ।
ਤੇ ਬਿਲਕੁਲ ਨੇੜੇ ਹਾਦਸਾ ਵਾਪਰਿਆ, ਕਿ ਇਸ ਤੋਂ ਵੱਡਾ ਹਾਦਸਾ ਹੋ ਸਕਦਾ ਸੀ?
ਬਿਲਕੁਲ ਸਰ, ਜੇ ਸੀਐਨਜੀ ਟੈਂਕ ਫਟ ਜਾਂਦਾ ਤਾਂ ਬਹੁਤ ਵੱਡਾ ਪੰਜਾਬ ਪੱਧਰ ਤੇ ਇਹ ਹਾਦਸਾ ਵਾਪਰਦਾ ਜੀ।
ਸ਼ੁਕਰੀਆ।
ਹਾਂਜੀ।